ਤਿੰਨ ਸੌ ਸੱਤ, ਸੱਤ ਇਕਵੰਜਾ ਆਮ ਗਾਣਿਆਂ 'ਚ ਜ਼ਿਕਰ ਹੁੰਦਾ ਵਾ। ਇਹ ਧਾਰਾਵਾਂ ਕਿਹੜੀਆਂ-ਕਿਹੜੀਆਂ ਹੁੰਦੀਆਂ ਨੇ, ਕੀ ਲੱਗਦਾ ਇਹਨਾਂ ਦਾ?
ਹੁਣ ਤਿੰਨ ਸੌ ਦੋ, ਤਿੰਨ ਸੌ ਸੱਤ ਇਹ ਸਾਰੇ ਇੱਕ ਚੈਪਟਰ ਦੇ ਵਿੱਚ ਆਉਂਦੇ ਸੀ, ਜਿਹੜੇ ਮਰਡਰ, ਕਲਪੇਬਲ ਹੋਮਿਸਾਈਡ, ਜਿਹਨੂੰ ਆਪਾਂ ਗੈਰ ਇਰਾਦਤਨ ਕਤਲ ਕਹਿ ਦਿੰਦੇ ਆ।
ਠੀਕ ਹੈ ਜੀ।
ਪਹਿਲਾਂ ਤੇਈ, ਚੌਵੀ, ਪੱਚੀ, ਛੱਬੀ ਇਹ ਸਾਰਾ ਕੁਝ ਸੱਟਾਂ ਮਾਰਨੀਆਂ ਜਿਹਨੂੰ ਆਪਾਂ ਕਹਿ ਦਿੰਦੇ ਆ।
ਹਾਂਜੀ
ਤੇਈ ਚੌਵੀ ਤੱਕ ਇਹ ਨਾਰਮਲ ਹਰਟ, ਛੱਬੀ ਆ ਕੇ ਗ੍ਰੀਵੀਅਸ ਹਰਟ ਬਣ ਜਾਂਦਾ। ਇਹਦੇ ਚ ਮੈਡੀਕਲ ਰਿਪੋਰਟ ਬਹੁਤ ਜ਼ਰੂਰੀ ਹੁੰਦੀ ਹੈ ਔਰ ਬਹੁਤ ਚੀਜ਼ਾਂ ਕਾਊਂਟ ਕਰਕੇ ਹੀ ਕੋਈ ਵੀ ਸੈਕਸ਼ਨ ਇਨਵੋਕ ਕੀਤਾ ਜਾ ਸਕਦਾ, ਕਿਉਂਕਿ ਤੁਸੀਂ ਆਮ ਤੌਰ ਤੇ ਦੇਖੋਗੇ ਕਈ ਵਾਰੀ ਪੁਲਿਸ ਹੜਬੜਾਹਟ ਦੇ ਵਿੱਚ ਪਹਿਲਾਂ ਤਿੰਨ ਸੌ ਸੱਤ ਲਾ ਦਿੰਦੀ ਹੈ, ਬਾਅਦ ਚੋਂ ਕੱਟ ਕੇ ਤਿੰਨ ਸੌ ਛੱਬੀ ਵੀ ਰਹਿ ਜਾਂਦੀ ਹੈ, ਕਈ ਵਾਰੀ ਤਿੰਨ ਸੌ ਛੱਬੀ ਵੀ ਨਹੀਂ ਰਹਿੰਦੀ ਹੈ।
ਹਾਂਜੀ
ਅੱਜ ਕੱਲ੍ਹ ਨਾ ਇੱਕ ਟ੍ਰੈਂਡ ਬਹੁਤ ਚੱਲ ਪਿਆ।
ਹਾਂਜੀ।
ਹੁੰਦਾ ਕੀ ਹੈ ਕਿ ਕੋਈ ਵੀ ਚੀਜ਼ ਆਉਂਦੀ ਹੈ, ਸਾਡੇ ਕੋਲੇ ਕਲਾਇੰਟਸ ਵੀ ਆਉਂਦੇ ਨੇ, ਗੂਗਲ ਤੋਂ ਪੜ੍ਹ ਕੇ ਆਉਂਦੇ ਨੇ। ਸੋ ਜੇ ਕਦੇ ਵੀ ਇਦਾਂ ਦੀ ਕੋਈ ਦਿੱਕਤ ਲੱਗਦਾ ਹੈ ਕਿ ਕੋਈ ਧਾਰਾ ਗਲਤ ਲੱਗੀ ਹੈ ਜਾਂ ਨਹੀਂ, ਆਪਦੇ ਵਕੀਲ ਨਾਲ ਸਲਾਹ ਕਰੋ। ਹੁਣ ਗੂਗਲ ਨੂੰ ਤਾਂ ਨਹੀਂ ਪਤਾ ਹੈ ਤੁਹਾਡੀ ਲੜਾਈ ਕਿਵੇਂ ਹੋਈ, ਗੂਗਲ ਨੂੰ ਇਹ ਵੀ ਨਹੀਂ ਪਤਾ ਕਿ ਸੋਟੀਆਂ ਚੱਲੀਆਂ ਜਾਂ ਕੋਈ ਤੇਜ਼ਧਾਰ ਹਥਿਆਰ ਚੱਲੇ।
ਮੰਨ ਲਓ ਜੇ ਆਪਣੇ ਕੋਲ ਕਤਲ ਹੋ ਗਿਆ, ਉਹਨੂੰ ਸਰੈਂਡਰ ਕਰਨਾ ਚਾਹੀਦਾ ਵਾ ਜਾਂ ਜਿਹੜੀ ਪੁਲਿਸ ਦੀ ਕਾਰਵਾਈ ਹੁੰਦੀ ਹੈ ਪੁਲਿਸ ਅਰੈਸਟ ਕਰੇ ਜਾ ਕੇ?
ਜਦੋਂ ਕੋਈ ਆਫੈਂਸ ਹੋ ਗਿਆ ਕਿਸੇ ਤੋਂ ਤਾਂ ਉਹਦੇ 'ਚ ਬਚਣ ਦੇ ਚਾਂਸਸ ਤਾਂ ਬਹੁਤ ਘੱਟ ਨੇ, ਅੰਟਿਲ ਐਂਡ ਅਨਲੈਸ ਤੁਸੀਂ ਬਿਲਕੁਲ ਬੇਕਸੂਰ ਹੋ।
ਹਾਂਜੀ।
ਕਤਲ ਦੀ ਗੱਲ ਕਰ ਲੈਂਦੇ ਆ, ਕਤਲ ਦੋ ਤਰ੍ਹਾਂ ਦੇ ਹੁੰਦੇ ਆ, ਗੈਰ ਇਰਾਦਤਨ ਤੇ ਇਰਾਦਤਨ। ਹੁਣ ਇਹਨਾਂ ਦੇ ਵਿੱਚ ਜੇ ਡਿਫਰੈਂਸ ਦੇਖਣ ਲੱਗੀਏ ਤਾਂ ਬਹੁਤ ਥਿਨ ਲਾਈਨ ਡਿਫਰੈਂਸ ਹੈ, ਪਰ ਸਜ਼ਾ ਦੇ ਵਿੱਚ ਬਹੁਤ ਫਰਕ ਹੈ। ਇੱਕ ਯਾਨੀ ਕਿ ਬੇਸਿਕ ਇਹਦੇ 'ਚ ਡਿਫਰੈਂਸ ਆ, ਤੁਸੀਂ ਮਾਰਨਾ ਨਹੀਂ ਚਾਹੁੰਦੇ ਸੀ ਪਰ ਬੰਦਾ ਮਰ ਗਿਆ, ਉਹ ਮਰਡਰ ਨਹੀਂ ਹੁੰਦਾ ਹੈ। ਤਾਂ ਇਹਨਾਂ ਚੀਜ਼ਾਂ ਦੇ ਉੱਤੇ ਡਿਫਰ ਕਰਨਾ ਵੀ ਇੱਕ ਕਹਿ ਲਓ ਕਿ ਡਿਫੈਂਸ ਲੈਣਾ ਇਸ ਚੀਜ਼ ਦਾ, ਉਹ ਵਕੀਲ ਦੇ ਕੰਮ ਆ ਜਾਂਦਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ Vasda Punjab ਟੀਵੀ ਤੇ ਮੈਂ ਹਾਂ ਤੁਹਾਡਾ ਦੋਸਤ ਆਕਾਸ਼ ਬੋਪਾਰਾਏ। ਹਰ ਵਾਰ ਦੀ ਤਰ੍ਹਾਂ ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੇ ਵਿਚਕਾਰ ਇੱਕ ਖਾਸ ਮੁਲਾਕਾਤ ਲੈ ਕੇ। ਅੱਜ ਗੱਲਬਾਤ ਕਰਾਂਗੇ ਆਪਾਂ ਅਪਰਾਧਿਕ ਧਾਰਾਵਾਂ ਬਾਰੇ, ਜਿਵੇਂ ਤਿੰਨ ਸੌ ਦੋ, ਤਿੰਨ ਸੌ ਛੱਬੀ, ਛੱਬੀ ਦਾ ਪਰਚਾ ਹੋ ਗਿਆ, ਸੱਤ ਇਕਵੰਜਾ ਹੋ ਗਈ, ਅਜਿਹੀਆਂ ਹੋਰ ਧਾਰਾਵਾਂ ਬਾਰੇ। ਇਹ ਕਦੋਂ ਲੱਗਦੀਆਂ ਨੇ, ਇਹਨਾਂ ਦੀ ਸਜ਼ਾ ਕਿਹੜੀ-ਕਿਹੜੀ ਹੁੰਦੀ ਆ, ਇਹਨਾਂ ਤੋਂ ਬਚਣ ਦਾ ਤਰੀਕਾ ਕੀ ਆ। ਸਾਡੇ ਨਾਲ ਮੌਜੂਦ ਰਹਿਣਗੇ ਐਡਵੋਕੇਟ ਜਸਮਨ ਸਿੰਘ ਗਿੱਲ, ਜਿਹੜੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਪ੍ਰੈਕਟਿਸ ਦੇ ਤੌਰ ਤੇ ਪ੍ਰੈਕਟਿਸ ਕਰਦੇ ਨੇ। ਗੱਲਬਾਤ ਕਰਦੇ ਹਾਂ, ਸਵਾਗਤ ਕਰਾਂਗੇ ਬਾਈ ਜੀ, ਸਵਾਗਤ ਕਰਦੇ ਵਾਸਤੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਬਾਈ ਜੀ। ਆਪਾਂ ਗੱਲਬਾਤ ਕਰਦੇ ਹਾਂ ਅਪਰਾਧਿਕ ਧਾਰਾਵਾਂ ਬਾਰੇ।
ਜੀ
ਆਪਾਂ ਜ਼ਿਕਰ ਕੀਤਾ ਵਾ ਤਿੰਨ ਸੌ ਸੱਤ, ਸੱਤ ਇਕਵੰਜਾ ਆਮ ਗਾਣਿਆਂ 'ਚ ਜ਼ਿਕਰ ਹੁੰਦਾ ਵਾ। ਇਹ ਧਾਰਾਵਾਂ ਕਿਹੜੀਆਂ-ਕਿਹੜੀਆਂ ਹੁੰਦੀਆਂ ਨੇ, ਕੀ ਲੱਗਦਾ ਇਹਨਾਂ ਦਾ?
ਬੇਸਿਕਲੀ ਤਿੰਨ ਸੌ ਦੋ, ਤਿੰਨ ਸੌ ਸੱਤ, ਸੱਤ ਇਕਵੰਜਾ ਇਹ ਇੱਕ ਜੁਲਾਈ ਦੋ ਹਜ਼ਾਰ ਚੌਵੀ ਨੂੰ ਸਾਨੂੰ ਨਵੇਂ ਅਪਰਾਧਿਕ ਕਾਨੂੰਨ ਮਿਲ ਗਏ ਸੀਗੇ।
ਹਾਂਜੀ,
ਬੀ ਐਨ ਐਸ ਐਸ, ਭਾਰਤੀ ਨਿਆਂ ਸੁਰੱਖਿਆ ਸੰਹਿਤਾ, ਭਾਰਤੀ ਨਿਆਂ ਸੰਹਿਤਾ ਤੇ ਭਾਰਤੀ ਸਾਕਸ਼ਯ ਅਧਿਨਿਯਮ, ਇਹਨਾਂ ਨੇ ਰੀਪਲੇਸ ਕੀਤਾ ਸੀਗਾ ਸਾਡੇ ਪੁਰਾਣੇ criminal laws C R P C, I P C ਤੇ ਐਵੀਡੈਂਸ ਐਕਟ।
ਠੀਕ ਹੈ। ਹਾਂਜੀ,
ਸੀ ਆਰ ਪੀ ਸੀ ਤੇ ਆਈ ਪੀ ਸੀ ਤਾਂ ਸਪੈਸੀਫਿਕਲੀ ਕ੍ਰਿਮੀਨਲ ਲਾਅ ਹੀ ਨੇ, ਆਈ ਪੀ ਜਿਹੜਾ ਆਪਣਾ ਐਵੀਡੈਂਸ ਐਕਟ ਹੈ ਉਹ ਸਿਵਲ ਤੇ ਕ੍ਰਿਮੀਨਲ ਦੋਨਾਂ ਚੀਜ਼ਾਂ ਨੂੰ ਮੋਨੀਟਰ ਕਰਦਾ ਹੈ।
ਠੀਕ ਹੈ ਜੀ।
ਉਹਦੇ 'ਚ ਉਹ ਬੇਸਿਕਲੀ ਦੱਸਿਆ ਜਾਂਦਾ ਕਿ ਕਿਵੇਂ ਕੋਈ ਸਬੂਤ ਪੇਸ਼ ਕਰਨੇ ਨੇ ਅਦਾਲਤ 'ਚ, ਕਿਵੇਂ ਕੋਈ ਗਵਾਹੀ ਦੇਣੀ ਆ, ਉਹ ਸਾਰਾ ਕੁਝ ਐਵੀਡੈਂਸ ਐਕਟ ਦੇ ਵਿੱਚ ਆਉਂਦਾ ਵਾ।
ਸੋ ਉਹਨੂੰ ਆਪਾਂ ਅੱਜ ਗੱਲ ਕਰਾਂਗੇ ਦੋਨੋਂ ਜਿਹੜੇ ਨਿਰੋਲ ਕ੍ਰਿਮੀਨਲ ਲਾਜ਼ ਨੇ, ਬੀ ਐਨ ਐਸ ਐਸ ਤੇ ਬੀ ਐਨ ਐਸ।
ਹਾਂਜੀ।
ਹੁਣ ਇਹਦੇ ਵਿੱਚ ਜਿਹੜੀਆਂ ਤੁਸੀਂ ਗੱਲਾਂ ਕੀਤੀਆਂ ਤਿੰਨ ਸੌ ਦੋ, ਤਿੰਨ ਸੌ ਸੱਤ ਜਾਂ ਸੱਤ ਇਕਵੰਜਾ ਜਾਂ ਤਿੰਨ ਸੌ ਛੱਬੀ, ਇਹ ਸਾਰੇ ਪੁਰਾਣੇ ਲਾਜ਼ ਦੇ ਵਿੱਚ ਸੀਗੇ।
ਹਾਂਜੀ।
ਆਲਦੋ ਨਵੇਂ ਲਾਜ਼ ਦੇ ਵਿੱਚ ਕੋਈ ਜ਼ਿਆਦਾ ਚੇਂਜ ਨਹੀਂ ਆਇਆ ਇਹਨਾਂ ਦੇ ਵਿੱਚ, ਪਰ ਕੁਝ ਚੀਜ਼ਾਂ ਨਵੀਆਂ ਐਡ ਹੋ ਗਈਆਂ ਨੇ। ਹੁਣ ਤਿੰਨ ਸੌ ਦੋ, ਤਿੰਨ ਸੌ ਸੱਤ ਇਹ ਸਾਰੇ ਇੱਕ ਚੈਪਟਰ ਦੇ ਵਿੱਚ ਆਉਂਦੇ ਸੀ, ਜਿਹੜੇ ਮਰਡਰ, ਕਲਪੇਬਲ ਹੋਮਿਸਾਈਡ, ਜਿਹਨੂੰ ਆਪਾਂ ਗੈਰ ਇਰਾਦਤਨ ਕਤਲ ਕਹਿ ਦਿੰਦੇ ਆ, ਇਹ ਸਾਰਾ ਕੁਝ ਇੱਕ ਚੈਪਟਰ ਚ ਆਉਂਦਾ ਸੀਗਾ।
ਠੀਕ ਹੈ ਜੀ। ਠੀਕ ਹੈ ਜੀ।
ਉਵੇਂ ਹੀ ਹੁਣ ਇਹ ਨਵੇਂ ਲਾਜ਼ B N S S ਦੇ ਵਿੱਚ ਵੀ ਇਹ ਇੱਕੋ ਚੈਪਟਰ ਦੇ ਵਿੱਚ ਆ ਗਿਆ, ਬਸ ਇਹਨਾਂ ਦਾ ਸੈਕਸ਼ਨ ਚੇਂਜ ਹੋ ਗਏ।
ਠੀਕ ਹੈ ਜੀ।
ਜਿੱਥੇ ਪਹਿਲਾਂ ਇਹ ਸੈਕਸ਼ਨ ਦੋ ਸੌ ਨੜਿੰਨਵੇਂ ਤੋਂ ਸ਼ੁਰੂ ਹੁੰਦੇ ਸੀਗੇ C R P C ਚ, ਹੁਣ ਇਹ ਸੈਕਸ਼ਨ ਇੱਕ ਸੌ ਤੋਂ ਸ਼ੁਰੂ ਹੁੰਦੇ ਨੇ।
ਹਾਂਜੀ। ਠੀਕ ਹੈ ਜੀ।
ਸੈਕਸ਼ਨ ਇੱਕ ਸੌ ਕਲਪੇਬਲ ਹੋਮਿਸਾਈਡ, ਸੈਕਸ਼ਨ ਇੱਕ ਸੌ ਇੱਕ ਮਰਡਰ ਨੂੰ ਡਿਫਾਈਨ ਕਰਦਾ ਹੈ। ਉਹਦੇ ਤੋਂ ਬਾਅਦ ਇਹਨਾਂ ਦੀਆਂ ਪਨਿਸ਼ਮੈਂਟਸ ਸ਼ੁਰੂ ਹੋ ਜਾਂਦੀਆਂ ਨੇ। ਇੱਕ ਸੌ ਤਿੰਨ ਚ ਮਰਡਰ ਦੀ ਪਨਿਸ਼ਮੈਂਟ ਆ ਜਾਂਦੀ ਹੈ।
ਠੀਕ ਹੈ ਜੀ।
ਇਹਦੇ ਚ ਮੇਜਰ ਚੇਂਜ ਜੇ ਆਪਾਂ ਕਹੀਏ ਹੋਇਆ ਤਾਂ ਇੱਕ ਨਵੀਂ ਨਵਾਂ ਸੈਕਸ਼ਨ ਐਡ ਹੋਇਆ ਇੱਕ ਸੌ ਤਿੰਨ, ਜਿਹੜੀ ਯਾਨੀ ਕਿ ਤਿੰਨ ਸੌ ਦੋ ਜੇ ਆਪਾਂ ਕਹਿ ਲਈਏ, ਜੋ ਪਹਿਲਾਂ ਪਨਿਸ਼ਮੈਂਟ ਡਿਫਾਈਨ ਕਰਦਾ ਸੀਗਾ ਵੀ ਮਰਡਰ ਦੀ ਪਨਿਸ਼ਮੈਂਟ ਕੀ ਆ, ਉਹਦੇ ਵਿੱਚ ਇੱਕ ਮੇਜਰ ਚੇਂਜ ਆਇਆ।
ਹਾਂਜੀ।
ਉਹਦੇ ਚ ਇੱਕ ਸੈਕਸ਼ਨ ਐਡ ਕੀਤਾ ਇਹਨਾਂ ਨੇ, ਸਬ ਸੈਕਸ਼ਨ ਇੱਕ ਸੌ ਤਿੰਨ ਕਲੌਜ਼ ਦੋ। ਉਹਦੇ ਚ ਬੇਸਿਕਲੀ ਦੱਸਿਆ ਵੀ ਜੇ ਪੰਜ ਜਾਂ ਉਹਦੇ ਤੋਂ ਵੱਧ ਬੰਦੇ ਇਕੱਠੇ ਹੋ ਕੇ ਕਿਸੇ ਦਾ ਕਤਲ ਕਰਦੇ ਨੇ on the basis of caste, race, religion, community, ਉਸ ਚੀਜ਼ ਨੂੰ ਇੱਕ ਸਪੈਸੀਫਿਕਲੀ ਡਿਫਾਈਨ ਕਰਤਾ।
ਹਾਂਜੀ। ਠੀਕ ਹੈ ਜੀ।
ਸਜ਼ਾ ਆਲਮੋਸਟ ਉਹੀ ਹੈ ਜੋ ਨਾਰਮਲ ਮਰਡਰ ਦੇ ਵਿੱਚ ਹੈ, ਡੈਥ, ਲਾਈਫ ਇੰਪ੍ਰਿਜ਼ਨਮੈਂਟ, ਇਹਦੇ 'ਚ ਵੀ ਸੇਮ ਹੀ ਸਜ਼ਾ ਰਹਿਣ ਵਾਲੀ ਹੈ। ਸੋ ਉਹਨੂੰ ਐਡ ਕੀਤਾ ਵਾ, ਹੋਰ ਇਹਦੇ 'ਚ ਕੋਈ ਮੇਜਰ ਚੇਂਜ ਨਹੀਂ ਆਇਆ ਹੈਗਾ। ਉਹਦੇ ਤੋਂ ਬਿਨਾਂ ਤੁਸੀਂ ਤਿੰਨ ਸੌ ਛੱਬੀ ਦੀ ਗੱਲ ਕੀਤੀ, ਤਿੰਨ ਸੌ ਛੱਬੀ ਦੇ ਵਿੱਚ ਵੀ ਹੁੰਦਾ ਸੀਗਾ ਕਿ ਜਦੋਂ ਲੜਾਈ ਝਗੜਾ ਹੁੰਦਾ ਸੀਗਾ ਪਹਿਲਾਂ, ਤੇਈ, ਚੌਵੀ, ਪੱਚੀ, ਛੱਬੀ, ਇਹ ਸਾਰਾ ਕੁਝ ਸੱਟਾਂ ਮਾਰਨੀਆਂ ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਇਹ ਸੱਟਾਂ ਦੇ ਵਿੱਚ ਆਉਂਦਾ ਹਰਟਸ ਦੇ ਵਿੱਚ।
ਹਾਂਜੀ। ਹਾਂਜੀ।
ਤੇਈ, ਚੌਵੀ ਤੱਕ ਇਹ ਨਾਰਮਲ ਹਰਟ, ਛੱਬੀ ਆ ਕੇ ਗ੍ਰੀਵੀਅਸ ਹਰਟ ਬਣ ਜਾਂਦਾ।
ਠੀਕ ਹੈ ਜੀ।
ਗ੍ਰੀਵੀਅਸ ਹਰਟ ਇਦਾਂ ਹੁੰਦਾ ਹੈ ਕਿ ਕੋਈ ਵੀ ਜੋ ਮੰਨ ਲਓ ਕਿਸੇ ਦੀ ਲੜਾਈ ਝਗੜਾ ਹੋਇਆ, ਕਿ ਦੰਦ ਟੁੱਟ ਗਿਆ, ਉਹਦੇ ਛੱਬੀ ਬਣਦੀ ਹੁੰਦੀ ਸੀ। ਹਰੇਕ ਚੀਜ਼ ਨਾ ਵੈਸੇ ਜੇ ਦੇਖਿਆ ਜਾਵੇ ਜਨਰਲੀ ਕੋਈ ਵੀ ਅਸੀਂ ਕ੍ਰਿਮੀਨਲ ਲਾਅ ਦੇ ਵਿੱਚ ਦੇਖੀਏ, ਇੱਕ ਜਨਰਲ ਪ੍ਰਜ਼ੰਪਸ਼ਨ ਨਹੀਂ ਲੈ ਕੇ ਚੱਲ ਸਕਦੇ ਕਿ ਆਹ ਚੀਜ਼ ਹੋਈ ਆ ਤਾਂ ਛੱਬੀ ਬਣਨੀ ਉਹ ਬਣਨੀ ਹੈ।
ਠੀਕ ਹੈ ਜੀ।
ਇਹਦੇ ਚ ਮੈਡੀਕਲ ਰਿਪੋਰਟ ਬਹੁਤ ਜ਼ਰੂਰੀ ਹੁੰਦੀ ਹੈ ਔਰ ਬਹੁਤ ਚੀਜ਼ਾਂ ਕਾਊਂਟ ਕਰਕੇ ਹੀ ਕੋਈ ਵੀ ਸੈਕਸ਼ਨ ਇਨਵੋਕ ਕੀਤਾ ਜਾ ਸਕਦਾ, ਕਿਉਂਕਿ ਤੁਸੀਂ ਆਮ ਤੌਰ ਤੇ ਦੇਖੋਗੇ ਕਈ ਵਾਰੀ ਪੁਲਿਸ ਹੜਬੜਾਹਟ ਦੇ ਵਿੱਚ ਪਹਿਲਾਂ ਤਿੰਨ ਸੌ ਸੱਤ ਲਾ ਦਿੰਦੀ ਹੈ, ਬਾਅਦ ਚੋਂ ਕੱਟ ਕੇ ਤਿੰਨ ਸੌ ਛੱਬੀ ਵੀ ਰਹਿ ਜਾਂਦੀ ਹੈ, ਕਈ ਵਾਰੀ ਤਿੰਨ ਸੌ ਛੱਬੀ ਵੀ ਨਹੀਂ ਰਹਿੰਦੀ ਹੈ।
ਹਾਂਜੀ।
ਸੋ ਇਹਨਾਂ ਚੀਜ਼ਾਂ ਦੇ ਉੱਤੇ ਬਹੁਤ ਵੱਡੀ ਇੱਕ ਡਿਬੇਟ ਹੈ ਔਰ ਹਰੇਕ ਕੇਸ ਨੂੰ ਇੱਕ ਅਲੱਗ ਤਰੀਕੇ ਨਾਲ ਦੇਖਿਆ ਜਾਂਦਾ। ਹੁਣ ਤਿੰਨ ਸੌ ਛੱਬੀ ਦੀ ਮੋਟੇ ਤੌਰ ਤੇ ਐਗਜ਼ਾਮਪਲ ਲਈਏ ਤਾਂ ਕਿਸੇ ਦੇ ਕੋਈ ਟੱਕ ਵੱਜਿਆ ਜਿਹਦੇ 'ਚ ਉਹਦੀ ਹੱਡੀ ਦੇ ਉੱਤੇ ਟੱਕ ਵੱਜਿਆ, ਕੋਈ ਚੀਜ਼ ਇਦਾਂ ਦੀ ਸੀ ਕੋਈ ਜਿਹੜਾ ਉਹਨੂੰ ਮਤਲਬ ਡੇਂਜਰਸ ਟੂ ਲਾਈਫ ਨਹੀਂ ਸੀਗਾ ਇੰਨਾ ਜ਼ਿਆਦਾ।
ਹਾਂਜੀ।
ਜੇ ਡੇਂਜਰਸ ਟੂ ਲਾਈਫ ਹੋਵੇ ਤਾਂ ਉਹ ਤਿੰਨ ਸੌ ਸੱਤ ਚ ਫਾਲ ਕਰਦਾ ਵਾ, ਅਟੈਂਪਟ ਟੂ ਮਰਡਰ।
ਹਾਂਜੀ।
ਉਹ ਡੇਂਜਰਸ ਟੂ ਲਾਈਫ ਨਹੀਂ ਸੀਗਾ, ਬਟ ਉਹ ਇੰਨਾ ਜ਼ਿਆਦਾ ਖਤਰਨਾਕ ਸੀਗਾ ਕਿ ਉਹ ਬੰਦੇ ਦੇ ਕੋਈ ਅੰਗ ਪੈਰ ਦੇ ਉੱਤੇ ਕਾਫੀ ਗੰਭੀਰ ਸੱਟ ਲੱਗੀ ਹੈ, ਤਾਂ ਉਹ ਤਿੰਨ ਸੌ ਛੱਬੀ ਚ ਫਾਲ ਕਰ ਜਾਂਦਾ ਵਾ।
ਠੀਕ ਹੈ ਜੀ।
ਤਾਂ ਇਹਨਾਂ ਚੀਜ਼ਾਂ ਦੇ ਉੱਤੇ ਹੀ ਆ ਕੇ ਇਹਨਾਂ ਦੀਆਂ ਪਨਿਸ਼ਮੈਂਟਸ ਤਿੰਨ ਸੌ ਛੱਬੀ ਦੇ ਵਿੱਚ I guess ਹੁਣ ਇੰਨਾ ਧਿਆਨ ਚ ਨਹੀਂ ਹੈ, ਦੁਬਾਰਾ ਇੱਕ ਵਾਰੀ ਦੇਖ ਲੈਂਦੇ ਹਾਂ ਆਪਾਂ, ਲਾਅ ਦੇਖ ਕੇ ਉਹਦੇ ਚ ਦੇਖ ਲਾਂਗੇ, ਕਿਉਂਕਿ ਹਰਟ ਵਾਲੇ ਸੈਕਸ਼ਨਸ ਨੇ ਉਹ ਡਿਫਰੈਂਟਲੀ ਉਹਦੇ ਸਾਰਿਆਂ ਦੀਆਂ ਪਨਿਸ਼ਮੈਂਟਸ ਨੇ ਤਿੰਨ ਮਹੀਨੇ ਤੋਂ ਲੈ ਕੇ ਸ਼ੁਰੂ ਹੋ ਜਾਂਦੀਆਂ ਨੇ।
ਠੀਕ ਹੈ ਜੀ। ਹਾਂਜੀ।
ਸੋ ਇਹੀ ਚੀਜ਼ਾਂ ਦੇ ਉੱਤੇ ਅਸੀਂ ਹਰੇਕ ਚੀਜ਼ ਨੂੰ ਜਦੋਂ ਵੀ ਕੋਈ ਕੇਸ ਆਉਂਦਾ ਉਹਨੂੰ ਡਿਫਰੈਂਟਲੀ ਇਨਫਰ ਕੀਤਾ ਜਾਂਦਾ, ਅਲੱਗ ਤਰੀਕੇ ਨਾਲ ਦੇਖਿਆ ਜਾਂਦਾ, ਕਿਵੇਂ ਉਹਦੇ ਕੀ ਐਸਪੈਕਟਸ ਨੇ, ਕਿੰਨੀ ਸੱਟ ਹੈ, ਜਾਂ ਉਹ ਚੀਜ਼ਾਂ ਦੇ ਉੱਤੇ ਦੇਖ ਕੇ ਫੇਰ ਹੀ ਕੋਈ ਵੀ ਚੀਜ਼ ਉਹਨੂੰ ਦੇਖੀ ਜਾ ਸਕਦੀ ਹੈ।
ਹਾਂਜੀ।
ਕਿਉਂਕਿ ਇਨੀਸ਼ੀਅਲੀ ਬਹੁਤ ਕੇਸਿਸ ਇਦਾਂ ਦੇ ਆਏ ਸੀਗੇ ਤਾਂ ਸੁਪਰੀਮ ਕੋਰਟ ਨੇ ਵੀ ਬਹੁਤ ਵਾਰੀ, ਮਾਣਯੋਗ ਸੁਪਰੀਮ ਕੋਰਟ ਨੇ ਬਹੁਤ ਚੀਜ਼ਾਂ ਦੇ ਉੱਤੇ ਕੋਗਨੀਜ਼ੈਂਸ ਲਿਆ ਇਹਨਾਂ ਚੀਜ਼ਾਂ ਦੇ ਉੱਤੇ ਕਿ ਕਿਵੇਂ ਪੁਲਿਸ ਮਿਸਯੂਜ਼ ਕਰਦੀ ਹੈ ਪਾਵਰਸ ਨੂੰ, ਕਿਵੇਂ ਕੋਈ ਐਫ ਆਈ ਆਰਸ ਹੋਣ ਵਾਲੀਆਂ ਹੁੰਦੀਆਂ ਪਰ ਉਹ ਹੁੰਦੀਆਂ ਨਹੀਂ ਸੀਗੀਆਂ।
ਹਾਂਜੀ।
ਤਾਂ ਉਹ time to time Supreme Court ਵੀ ਇਹ ਮੋਨੀਟਰ ਕਰਦੇ ਰਹੇ ਨੇ। ਤਾਂ ਕਿਤੇ ਨਾ ਕਿਤੇ ਹੁਣ ਇੱਕ ਸਾਲ ਹੋ ਚੁੱਕਿਆ ਸਾਨੂੰ ਉਹ ਨਵੇਂ ਲਾਜ਼ ਨੂੰ ਪੜ੍ਹਦਿਆਂ ਨੂੰ। ਤਾਂ ਇਹਨਾਂ ਚੀਜ਼ਾਂ ਦੇ ਵਿੱਚ ਮੈਂ ਕਹੂੰਗਾ ਕਿ ਜੋ ਜਿਵੇਂ ਆਪਾਂ ਰੇਪ ਕੇਸਿਸ ਦੇ ਵਿੱਚ ਨਿਰਭਿਆ ਕੇਸ ਹੋਇਆ ਸੀਗਾ ਦਿੱਲੀ ਦੇ ਵਿੱਚ, ਉਹਦੇ ਤੋਂ ਬਾਅਦ ਜਸਟਿਸ ਵਰਮਾ ਦੀ ਕਮੇਟੀ ਬਣੀ ਸੀਗੀ, ਉਹਨਾਂ ਨੇ ਕੁਝ ਕਹਿ ਲਓ ਰੈਕਮੈਂਡੇਸ਼ਨਸ ਦਿੱਤੀਆਂ ਸੀਗੀਆਂ ਕਿ ਆਹ ਚੀਜ਼ਾਂ ਆਪਾਂ ਐਡ ਕਰ ਸਕਦੇ ਹਾਂ।
ਹਾਂਜੀ। ਹਾਂਜੀ।
ਉਹ ਹੋਈਆਂ ਤਾਂ ਹੈ ਨਵੇਂ ਲਾਜ਼ 'ਚ, ਪਰ ਪੂਰੀਆਂ ਨਹੀਂ ਹੋਈਆਂ ਹੈਗੀਆਂ।
ਠੀਕ ਹੈ ਜੀ।
ਸੋ ਹੁਣ ਕੰਮ ਕਰ ਰਹੇ ਹਾਂ ਪਿਛਲੇ ਇੱਕ ਸਾਲ ਤੋਂ ਇਹਨਾਂ ਚੀਜ਼ਾਂ ਦੇ ਉੱਤੇ ਵੀ ਨਵੇਂ ਲਾਜ਼ ਨੂੰ ਲੈ ਕੇ, ਉਹਨਾਂ ਨੂੰ ਹੀ ਪੜ੍ਹ ਕੇ ਹੁਣ ਕੋਰਟਸ ਦੇ ਵਿੱਚ ਕਰ ਰਹੇ ਹਾਂ। ਪਰ ਹਜੇ ਵੀ ਬਹੁਤ ਸਾਰਾ ਡਿਲੇਮਾ ਜਿਹੜਾ ਅਨਆਨਸਰਡ ਹੈ, ਬਹੁਤ ਸਾਰੇ ਕੁਐਸਚਨਸ ਨੇ ਜਿਹੜੇ ਅਨਆਨਸਰਡ ਨੇ ਨਵੇਂ ਲਾਜ਼ ਦੇ ਵਿੱਚ ਵੀ।
ਠੀਕ ਹੈ ਜੀ।
ਜੀ
ਜੇ ਆਪਾਂ ਗੱਲ ਕਰੀਏ ਨਾ ਧਾਰਾਵਾਂ ਚੋਂ ਸਭ ਤੋਂ ਖਤਰਨਾਕ ਧਾਰਾ ਕਿਹੜੀ ਆ?
ਨਹੀਂ, ਦੇਖੋ ਖਤਰਨਾਕ ਐਜ਼ ਇਨ ਸੈਂਸ ਕੋਈ ਖਤਰਨਾਕ ਇਦਾਂ ਧਾਰਾ ਦੇਖੋ ਹਰੇਕ ਚੀਜ਼ ਦੇ ਉੱਤੇ ਅਲੱਗ ਆਉਣੀ ਆ।
ਠੀਕ ਹੈ ਜੀ।
ਤੁਸੀਂ ਕਿਸੇ ਨਾਲ ਕੁੱਟਮਾਰ ਕੀਤੀ, ਉਹਦੇ ਸੱਟਾਂ ਲੱਗੀਆਂ, ਉਹਦੇ ਲਈ ਤਾਂ ਸਾਰਿਆਂ ਤੋਂ ਖਤਰਨਾਕ ਧਾਰਾ ਮਰਡਰ ਹੀ ਹੋਊਗੀ।
ਠੀਕ ਹੈ ਜੀ।
ਤੁਸੀਂ ਕਿਸੇ ਨਾਲ ਠੱਗੀ ਠੋਰੀ ਕੀਤੀ, ਤੁਸੀਂ ਉਹਦੇ ਨਾਲ ਕੋਈ ਪੈਸੇ ਦੀ ਜਾਲਸਾਜ਼ੀ ਕੀਤੀ, ਉਹਦੇ ਵਿੱਚ ਖਤਰਨਾਕ ਧਾਰਾ ਚੀਟਿੰਗ ਦੀ ਆਉਂਦੀ ਹੈ।
ਹਾਂਜੀ। ਨਹੀਂ, ਉਹ ਮੈਂ ਮੈਂ ਕਹਿ ਰਿਹਾ ਮਤਲਬ ਕਿ ਨਾਰਮਲ ਜਦੋਂ ਆਪਾਂ ਅਣਜਾਣ ਬੰਦੇ ਨੂੰ ਨਹੀਂ ਪਤਾ ਹੁੰਦਾ ਵੀ ਧਾਰਾ ਕਿਹੜੀ ਲੱਗੀ ਆ, ਜਿਹਨੇ ਪਹਿਲੀ ਵਾਰ ਲੜਾਈ ਹੋਈ ਆ, ਛੋਟੀ ਮੋਟੀ ਲੜਾਈ ਹੋਈ ਆ, ਉੱਤੇ ਕੋਈ ਧਾਰਾ ਕੋਈ ਵੱਡੀ ਲੱਗ ਜਾਂਦੀ ਆ, ਉਹਨੂੰ ਕਿਵੇਂ ਪਤਾ ਲੱਗੂ ਵੀ ਧਾਰਾ ਨਾਰਮਲ ਆ ਜਾਂ ਕੋਈ ਖਤਰਨਾਕ ਕੋਈ ਹੋਰ ਪੈ ਗਈ ਮੇਰੇ ਤੇ?
ਜਦੋਂ ਹਾਂ ਨਹੀਂ ਦੇਖੋ ਇਹਦੇ ਲਈ ਮੈਂ ਤਾਂ ਇਹੀ ਕਹੂੰਗਾ ਕਿ ਤੁਸੀਂ ਅੱਜ ਕੱਲ੍ਹ ਇੱਕ ਟ੍ਰੈਂਡ ਬਹੁਤ ਚੱਲ ਪਿਆ, ਇਹ ਇਕੱਲਾ ਸਾਡੇ ਪ੍ਰੋਫੈਸ਼ਨ 'ਚ ਨਹੀਂ, ਹਰੇਕ ਪ੍ਰੋਫੈਸ਼ਨ 'ਚ ਹੈ।
ਹਾਂਜੀ। ਹਾਂਜੀ।
ਹੁੰਦਾ ਕੀ ਹੈ ਕਿ ਕੋਈ ਵੀ ਚੀਜ਼ ਆਉਂਦੀ ਹੈ, ਸਾਡੇ ਕੋਲੇ ਕਲਾਇੰਟਸ ਵੀ ਆਉਂਦੇ ਨੇ, ਉਹ ਗੂਗਲ ਤੋਂ ਪੜ੍ਹ ਕੇ ਆਉਂਦੇ ਨੇ। ਏ ਆਈ ਦਾ ਜ਼ਮਾਨਾ ਠੀਕ ਹੈ, ਕੁਝ ਚੀਜ਼ਾਂ ਹੁੰਦੀਆਂ, ਬਟ ਹਰੇਕ ਕੇਸ ਨੂੰ ਡਿਫਰੈਂਟਲੀ ਡੀਲ ਕੀਤਾ ਜਾਂਦਾ।
ਹਾਂਜੀ।
ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਇੱਕ ਕੇਸ ਨੂੰ ਚੱਕ ਕੇ ਤੁਸੀਂ ਦੂਜੇ ਦੇ ਉੱਤੇ ਉਹਦੇ ਤੇ ਲੈਂਡਮਾਰਕ ਨਹੀਂ ਬਣਾ ਸਕਦੇ ਹੈਗੇ।
ਹਾਂਜੀ। ਠੀਕ ਹੈ ਜੀ।
ਸੋ ਜੇ ਕਦੇ ਵੀ ਇਦਾਂ ਦੀ ਕੋਈ ਦਿੱਕਤ, ਕੋਈ ਪਰੇਸ਼ਾਨੀ ਆਉਂਦੀ ਹੈ, ਕਿਸੇ ਨੂੰ ਕੋਈ ਲੱਗਦਾ ਹੈ ਕਿ ਕੋਈ ਧਾਰਾ ਗਲਤ ਲੱਗੀ ਹੈ ਜਾਂ ਨਹੀਂ, ਆਪਦੇ ਵਕੀਲ ਨਾਲ ਸਲਾਹ ਕਰੋ।
ਹਾਂਜੀ।
ਕਿਉਂਕਿ ਵਕੀਲ ਹੀ ਤੁਹਾਨੂੰ ਪ੍ਰੋਪਰਲੀ ਉਸ ਚੀਜ਼ ਨੂੰ ਸਟੱਡੀ ਕਰਕੇ ਦੱਸ ਪਾਊਗਾ ਕਿ ਕੀ ਇਹ ਸਹੀ ਹੈ ਜਾਂ ਇਹ ਗਲਤ ਹੈ।
ਠੀਕ ਹੈ ਜੀ।
ਬਹੁਤ ਵਾਰੀ ਸਾਡੇ ਕੋਲੇ ਕੇਸਿਸ ਆਉਂਦੇ ਨੇ ਜਿਹਦੇ ਵਿੱਚ ਅਸੀਂ ਦੇਖਦੇ ਹਾਂ ਕਿ ਇਹ ਪੁਲਿਸ ਨੇ ਬਿਨਾਂ ਮੈਡੀਕਲ ਤੋਂ ਹੀ ਕੋਈ, ਜਿਵੇਂ ਤਿੰਨ ਸੌ ਸੱਤ, ਤਿੰਨ ਸੌ ਛੱਬੀ ਲਾਤੀ, ਬਿਨਾਂ ਮੈਡੀਕਲ ਤੋਂ ਹੀ ਲਾਤੀ।
ਹਾਂਜੀ
ਉਹਦੇ ਵਿੱਚ ਗਰਾਊਂਡਸ ਬਹੁਤ ਅੱਛੇ ਲੈ ਕੇ ਪਹਿਲੇ ਦਿਨ ਤੋਂ ਡਿਫੈਂਸ ਲਿਆ ਜਾਵੇ ਵਧੀਆ ਤਰੀਕੇ ਨਾਲ ਤਾਂ ਵਧੀਆ। ਔਰ ਕਈ ਵਾਰੀ ਕੀ ਹੁੰਦਾ ਹੈ ਕਿ ਮਲਟੀਪਲ ਵਕੀਲਸ ਕੋਲੇ ਸਲਾਹ ਲੈਂਦੇ ਆ, ਉੱਥੇ ਵੀ ਸਲਾਹਾਂ ਦਾ ਬਹੁਤ ਫਰਕ ਪੈਂਦਾ, ਕਿਉਂਕਿ ਹਰੇਕ ਬੰਦੇ ਨੇ ਆਪਣਾ ਦਿਮਾਗ ਅਲੱਗ ਤਰੀਕੇ ਨਾਲ ਲਾਉਣਾ।
ਹਾਂਜੀ, ਇਹ ਤਾਂ ਹੈ।
ਤਾਂ ਮੈਂ ਕ੍ਰਿਮੀਨਲ ਲਾਅ ਦੇ ਵਿੱਚ ਇੱਕ ਚੀਜ਼ ਕਹੂੰਗਾ ਕਿ ਜਿੱਦਣ ਤੋਂ ਤੁਸੀਂ ਜ਼ਮਾਨਤ ਲਾਤੀ, ਉਹਦੇ ਵਿੱਚ ਜਦੋਂ ਤੋਂ ਤੁਸੀਂ ਡਿਫੈਂਸ ਲੈ ਲਿਆ ਨਾ, ਉਹ ਡਿਫੈਂਸ ਤੁਹਾਡਾ ਐਂਡ ਤੱਕ ਚੱਲਣਾ।
ਹਾਂਜੀ,
ਸੋ ਪਹਿਲਾਂ ਹੀ ਪ੍ਰੋਪਰ ਤਰੀਕੇ ਨਾਲ ਸੋਚ ਸਮਝ ਕੇ ਉਸ ਚੀਜ਼ ਨੂੰ ਚਲੋ ਵੀ ਗੂਗਲ ਦੀ ਹੈਲਪ ਲੈਣੀ ਬੰਦ ਕਰੋ, ਕਿਉਂਕਿ ਕਲਾਇੰਟਸ ਸਾਡੇ ਕੋਲ ਵੀ ਆਉਂਦੇ, ਅਸੀਂ ਉਹਨਾਂ ਨੂੰ ਕੋਈ ਚੀਜ਼ ਕਹਿੰਦੇ ਆ, ਉਹ ਪੜ੍ਹ ਕੇ, ਗੂਗਲ ਤੋਂ ਪੜ੍ਹ ਕੇ ਆਏ ਹੁੰਦੇ ਨੇ ਕੁਛ।
ਠੀਕ ਹੈ ਜੀ।
ਉਹ ਸਾਡੇ ਤੋਂ ਕੁਐਸਚਨਸ ਪੁੱਛਦੇ ਨੇ, ਬਟ ਸਾਨੂੰ ਪਤਾ ਹੁੰਦਾ ਕਿ ਕਿਸ ਪਰਸਪੈਕਟਿਵ ਤੋਂ ਕਿਵੇਂ ਪੁੱਛ ਰਹੇ ਨੇ। ਰੀਜ਼ਨ ਬੀਇੰਗ ਗੂਗਲ ਨੇ ਬਹੁਤ ਲਿਮਿਟਿਡ ਨੌਲੇਜ। ਹੁਣ ਗੂਗਲ ਨੂੰ ਤਾਂ ਨਹੀਂ ਪਤਾ ਹੈ ਤੁਹਾਡੀ ਲੜਾਈ ਕਿਵੇਂ ਹੋਈ, ਗੂਗਲ ਨੂੰ ਇਹ ਵੀ ਨਹੀਂ ਪਤਾ ਕਿ ਸੋਟੀਆਂ ਚੱਲੀਆਂ ਜਾਂ ਕੋਈ ਤੇਜ਼ਧਾਰ ਹਥਿਆਰ ਚੱਲੇ ਜਾਂ ਕੋਈ ਵੈਪਨ ਯੂਜ਼ ਹੋਇਆ, ਗੂਗਲ ਨੂੰ ਨਹੀਂ ਪਤਾ ਹੈਗਾ।
ਹਾਂਜੀ ਹਾਂਜੀ,
ਤੁਸੀਂ ਇੱਕ ਸਿੰਪਲ ਇੰਸਟੈਂਸ ਦੇ ਦੋਗੇ, ਉਹ ਤੇ ਬਹੁਤ ਚੀਜ਼ਾਂ ਹੋ ਜਾਂਦੀਆਂ ਨੇ। ਅੱਜ ਕੱਲ A I ਦੇ ਵਿੱਚ ਵੀ ਇਹ ਚੀਜ਼ ਦੇਖਣ ਨੂੰ ਮਿਲੀ ਆ। ਹਜੇ A I the knowledge ਬਹੁਤ ਲਿਮਿਟਿਡ ਆ ਮੈਂ ਕਹੂੰਗਾ। ਹਾਂ, ਆਉਣ ਵਾਲੇ ਟਾਈਮ ਦੇ ਵਿੱਚ ਸ਼ਾਇਦ A I ਇੰਨਾ ਡਿਵੈਲਪ ਹੋ ਜਵੇ ਕਿ ਇਹਨਾਂ ਚੀਜ਼ਾਂ ਦੇ ਉੱਤੇ ਸੋਹਣਾ ਕੰਮ ਕਰਨ ਲੱਗ ਜਾਵੇ, ਕਿਉਂਕਿ A I ਦੇ ਹਜੇ ਇਨੀਸ਼ੀਅਲੀ ਜੇ ਦੇਖਿਆ ਜਾਵੇ ਕੋਈ ਐਡੀ ਨੌਲੇਜ ਨਹੀਂ ਮਿਲਦੀ A I ਤੋਂ ਵੀ।
ਠੀਕ ਹੈ ਜੀ।
ਉਹ ਇੱਕ ਸੈੱਟ ਪੈਟਰਨ ਹੈ ਜਿਹੜਾ ਉਹ ਦੱਸਦੇ ਨੇ। ਉਹਨਾਂ ਨੇ ਜੋ ਬੁੱਕਸ ਦੇ ਵਿੱਚ ਲਿਖਿਆ, ਕੋਈ ਇਲਸਟ੍ਰੇਸ਼ਨਸ ਦਿੱਤੀਆਂ ਨੇ ਸਿੰਪਲ, ਉਹਨਾਂ ਨੂੰ ਲੈ ਕੇ ਚੱਲਣਾ, ਕਿਉਂਕਿ ਹਰੇਕ ਜਦੋਂ ਅਸੀਂ ਸੈਕਸ਼ਨਸ ਪੜ੍ਹਦੇ ਹਾਂ, ਮੋਸਟਲੀ ਸੈਕਸ਼ਨਸ ਦੇ ਨਾਲ ਦੋ ਤਿੰਨ ਐਗਜ਼ਾਮਪਲਸ ਦਿੱਤੀਆਂ ਹੁੰਦੀਆਂ, ਜਿਹਨੂੰ ਇਲਸਟ੍ਰੇਸ਼ਨਸ ਕਹਿੰਦੇ ਆ, ਕਿ ਇਹ ਸੈਕਸ਼ਨ ਨੂੰ ਸਮਝਣ ਦੇ ਵਿੱਚ ਥੋੜੀ ਸੌਖ ਹੋਵੇ।
ਹਾਂਜੀ
ਤਾਂ A I ਜਾਂ Google ਸਿਰਫ ਉਹ ਇਲਸਟ੍ਰੇਸ਼ਨਸ ਨੂੰ ਪੜੂਗਾ, ਪਰ ਉਹਨੂੰ ਇੰਟਰਪ੍ਰੀਟ ਕਰਨਾ, ਉਹਨੂੰ ਪ੍ਰੋਪਰਲੀ ਦੇਖਣਾ ਇਹ ਵਕੀਲ ਦਾ ਕੰਮ। ਹਰੇਕ ਬੰਦਾ ਆਪਣੇ ਕਿੱਤੇ ਦੇ ਵਿੱਚ ਮਾਸਟਰ ਹੁੰਦਾ।
ਹਾਂਜੀ, ਇਹ ਤਾਂ ਹੈ,
ਤਾਂ ਉਹ ਚੀਜ਼ ਦੇ ਉੱਤੇ ਜਦੋਂ ਪੜ੍ਹਾਈ ਕਰਕੇ ਆਏ ਆ, ਤਾਂ ਤੁਸੀਂ ਇੱਕ ਪੰਜ ਮਿੰਟ ਗੂਗਲ ਦੇ ਉੱਤੇ ਲਾ ਕੇ ਉਸ ਚੀਜ਼ ਨੂੰ ਫਿਗਰ ਆਊਟ ਨਹੀਂ ਕਰ ਸਕਦੇ ਹੈਗੇ। ਤਾਂ ਇਹ ਇੱਕ ਜਿਹਦਾ ਕੰਮ ਹੈ, ਕਹਿੰਦੇ ਨਾ ਜਿਸਕਾ ਕੰਮ ਉਸੀ ਕੋ ਸਾਜੇ।
ਸਹੀ ਗੱਲ ਹੈ।
ਤਾਂ ਇਹ ਪਹਿਲੇ ਦਿਨ ਤੋਂ ਹੀ ਡਿਫੈਂਸ ਲੈਣਾ ਬਹੁਤ ਜ਼ਰੂਰੀ ਹੋ ਜਾਂਦਾ ਕ੍ਰਿਮੀਨਲ ਲਾਅ ਦੇ ਵਿੱਚ। ਇਸੇ ਲਈ ਵਧੀਆ ਵਕੀਲ ਕੋਲੇ ਜਾ ਕੇ ਸਲਾਹ ਲਓ, ਕੋਈ ਵੀ ਤੁਹਾਨੂੰ ਮੁਸ਼ਕਿਲ ਆਉਂਦੀ ਹੈ।
ਹਾਂਜੀ, ਮੰਨ ਲਓ ਜੇ ਆਪਣੇ ਕੋਲ ਕਤਲ ਹੋ ਗਿਆ, ਉਹਨੂੰ ਸਰੈਂਡਰ ਕਰਨਾ ਚਾਹੀਦਾ ਵਾ ਜਾਂ ਜਿਹੜੀ ਪੁਲਿਸ ਦੀ ਕਾਰਵਾਈ ਹੁੰਦੀ ਪੁਲਿਸ ਅਰੈਸਟ ਕਰੇ ਜਾ ਕੇ?
ਨਹੀਂ, ਜਦੋਂ ਕੋਈ ਆਫੈਂਸ ਹੋ ਗਿਆ ਕਿਸੇ ਤੋਂ, ਕੋਈ ਇਦਾਂ ਦਾ ਕੋਈ ਜੁਰਮ ਹੋ ਗਿਆ, ਤਾਂ ਉਹਦੇ 'ਚ ਬਚਣ ਦੇ ਚਾਂਸਸ ਤਾਂ ਬਹੁਤ ਘੱਟ ਨੇ, ਅੰਟਿਲ ਐਂਡ ਅਨਲੈਸ ਤੁਸੀਂ ਬਿਲਕੁਲ ਬੇਕਸੂਰ ਹੋ।
ਹਾਂਜੀ ਹਾਂਜੀ
ਫਿਰ ਤਾਂ ਤੁਸੀਂ ਕਹਿ ਲਓ ਕਿ ਹਾਂ, ਤੁਸੀਂ ਜੇਲ੍ਹ ਜਾਣ ਤੋਂ ਬਚਣ ਲਈ ਆਪਣਾ ਹੋਰ ਰੈਮੇਡੀ ਲੈਣ ਲੱਗ ਜਾਂਦੇ ਹੋ। ਉਹ ਮੈਂ ਬਾਅਦ ਚ ਗੱਲ ਕਰ ਲੈਂਦੇ ਹਾਂ ਉਹਦੇ ਤੇ ਵੀ ਆਪਾਂ ਕੀ ਕੀ ਰੈਮੇਡੀਜ਼ ਹੋ ਸਕਦੀਆਂ ਨੇ।
ਹਾਂਜੀ,
ਤੇ ਪਰ ਮੈਂ ਤਾਂ ਕਹੂੰਗਾ ਕਿ ਜੇ ਇਦਾਂ ਦਾ ਕੋਈ ਹੋਇਆ ਤਾਂ ਸਰੈਂਡਰ ਕਰਨਾ ਹੀ, ਪੁਲਿਸ ਅਰੈਸਟ, ਪੁਲਿਸ ਕੋਲ ਜਾ ਕੇ ਅਰੈਸਟ ਹੋ ਜਾਣਾ ਹੀ ਸਾਰਿਆਂ ਤੋਂ ਵੱਡਾ ਵਾ, ਕਿਉਂਕਿ ਫਿਰ ਤੁਹਾਡਾ ਟਰਾਇਲ ਚੱਲੂਗਾ। ਜੇ ਤੁਸੀਂ ਬੇਗੁਨਾਹ ਹੋ ਤਾਂ ਉੱਥੋਂ ਵੀ ਨਿਕਲ ਕੇ ਆਓਗੇ।
ਠੀਕ ਹੈ ਜੀ।
ਹੁਣ ਕਤਲ ਦੀ ਗੱਲ ਕਰ ਲੈਂਦੇ ਆ। ਕਤਲ ਦੋ ਤਰ੍ਹਾਂ ਦੇ ਹੁੰਦੇ ਆ, ਗੈਰ ਇਰਾਦਤਨ ਤੇ ਇਰਾਦਤਨ, ਜਿਹਨੂੰ ਕਲਪੇਬਲ ਹੋਮਿਸਾਈਡ ਤੇ ਮਰਡਰ ਕਹਿ ਦਿੰਦੇ ਆ।
ਠੀਕ ਹੈ ਜੀ।
ਹੁਣ ਇਹਨਾਂ ਦੇ ਵਿੱਚ ਜੇ ਡਿਫਰੈਂਸ ਦੇਖਣ ਲੱਗੀਏ ਤਾਂ ਬਹੁਤ ਥਿਨ ਲਾਈਨ ਡਿਫਰੈਂਸ ਹੈ, ਪਰ ਸਜ਼ਾ ਦੇ ਵਿੱਚ ਬਹੁਤ ਫਰਕ ਹੈ।
ਠੀਕ ਹੈ ਜੀ।
ਮਰਡਰ ਦੀ ਸਜ਼ਾ ਹੈਗੀ ਆ ਲਾਈਫ ਇੰਪ੍ਰਿਜ਼ਨਮੈਂਟ, ਡੈਥ ਤੱਕ ਵੀ, ਉਹਦੇ ਚ ਮੈਕਸਿਮਮ ਕਲਪੇਬਲ ਹੋਮਿਸਾਈਡ ਮੈਕਸਿਮਮ ਦਸ ਸਾਲ ਹੈ।
ਠੀਕ ਹੈ।
ਤਾਂ ਜਦੋਂ ਇਹਨਾਂ ਚੀਜ਼ਾਂ ਦੇ ਵਿੱਚ ਫਰਕ ਆਉਂਦਾ ਹੈ ਤਾਂ ਉਹਨੂੰ ਫਿਗਰ ਆਊਟ ਕਰਨਾ ਵੀ ਇੱਕ ਵਕੀਲ ਦਾ ਕੰਮ ਬਣ ਜਾਂਦਾ ਕਿ ਉਹਨਾਂ ਨੇ ਜੇ ਕਤਲ ਹੋ ਹੀ ਗਿਆ, ਮੰਨ ਲਓ ਕੋਈ ਤੁਹਾਡੀ ਲੜਾਈ ਹੋਈ ਹੈ ਔਰ ਸਾਰੇ ਸਬੂਤ ਇਹ ਕਹਿ ਰਹੇ ਆ ਕਿ ਉੱਥੇ ਲੜਾਈ ਹੋਈ ਹੈ, ਉਹ ਹੀਟ ਆਫ the moment 'ਚ ਹੋਇਆ ਤਾਂ ਉਹ ਕਲਪੇਬਲ ਹੋਮਿਸਾਈਡ ਹੋ ਗਿਆ।
ਹਾਂਜੀ।
ਤਾਂ ਇਹਨਾਂ ਚੀਜ਼ਾਂ ਦੇ ਉੱਤੇ ਜਦੋਂ ਕੰਮ ਕਰਨਾ ਤਾਂ ਵਕੀਲ ਨੇ ਕਰਨਾ। ਮੰਨ ਲਓ ਕਲਪੇਬਲ ਹੋਮਿਸਾਈਡ ਦੀ ਇੱਕ ਮੋਟੀ ਜਿਹੀ ਐਗਜ਼ਾਮਪਲ ਹੈ ਕਿ ਤੁਸੀਂ ਕੋਈ ਟੋਆ ਪੱਟਿਆ, ਟੋਆ ਪੱਟ ਕੇ ਉਹਦੇ ਉੱਤੇ ਸੋਟੀਆਂ ਰੱਖਤੀਆਂ ਜਾਂ ਉਹਨੂੰ ਕਵਰ ਕਰਤਾ ਕਿਸੇ ਚੀਜ਼ ਨਾਲ, ਪਰ ਤੁਹਾਨੂੰ ਇਹ ਪਤਾ ਕਿ ਜੇ ਇਹਦੇ ਵਿੱਚ ਕੋਈ ਡਿੱਗਿਆ ਤਾਂ ਉਹਦੀ ਡੈਥ ਹੋ ਸਕਦੀ ਹੈ।
ਹਾਂਜੀ।
ਉੱਥੋਂ ਮੰਨ ਲਓ ਇਹ ਬੰਦਾ ਕ੍ਰਾਸ ਕਰਦਾ ਤੇ ਉਹਦੇ ਵਿੱਚ ਡਿੱਗਦਾ, ਉਹਦੀ ਡੈਥ ਹੋ ਜਾਂਦੀ ਹੈ, ਤਾਂ ਉਹ ਕਲਪੇਬਲ ਹੋਮਿਸਾਈਡ ਆ, ਮਰਡਰ ਨਹੀਂ ਹੈਗਾ।
ਠੀਕ ਹੈ ਜੀ।
ਤਾਂ ਜਿੱਥੇ ਬੇਸਿਕਲੀ ਇੱਕ ਮੋਟਾ ਜਿਹਾ ਐਗਜ਼ਾਮਪਲ ਆ, ਬਾਕੀ ਮੈਂ ਤੁਹਾਨੂੰ ਦੱਸਿਆ ਕਿ ਹਰੇਕ ਚੀਜ਼ ਨੂੰ ਅਲੱਗ ਇਨਫਰ ਕੀਤਾ ਜਾ ਸਕਦਾ, ਕੋਈ ਲੈਂਡਮਾਰਕ ਨਹੀਂ ਰੱਖਿਆ ਜਾ ਸਕਦਾ।
ਹਾਂਜੀ।
ਜਦੋਂ ਵੀ ਕੋਈ ਕੇਸ ਆਉਂਦਾ ਉਹ ਅਲੱਗ ਤਰੀਕੇ ਨਾਲ ਦੇਖਣਾ। ਇੱਕ ਯਾਨੀ ਕਿ ਬੇਸਿਕ ਇਹਦੇ 'ਚ ਡਿਫਰੈਂਸ ਆ, ਤੁਸੀਂ ਮਾਰਨਾ ਨਹੀਂ ਚਾਹੁੰਦੇ ਸੀ ਪਰ ਬੰਦਾ ਮਰ ਗਿਆ, ਉਹ ਮਰਡਰ ਨਹੀਂ ਹੁੰਦਾ ਹੈਗਾ। ਤਾਂ ਇਹਨਾਂ ਚੀਜ਼ਾਂ ਦੇ ਉੱਤੇ ਡਿਫਰ ਕਰਨਾ ਵੀ ਇੱਕ ਕਹਿ ਲਓ ਕਿ ਡਿਫੈਂਸ ਲੈਣਾ ਇਸ ਚੀਜ਼ ਦਾ, ਉਹ ਵਕੀਲ ਦਾ ਹੀ ਕੰਮ ਆ ਜਾਂਦਾ। ਕਿਉਂਕਿ ਅੱਜ ਤੱਕ ਤੁਸੀਂ ਕਦੇ ਦੇਖਿਆ ਕਿ ਤਿੰਨ ਸੌ ਚਾਰ ਦੇ ਅੰਡਰ ਐਫ ਆਈ ਆਰ ਹੋਈ ਹੋਵੇ? ਤਿੰਨ ਸੌ ਦੋ ਦੇ ਅੰਡਰ ਹੀ ਹੁੰਦੀ ਹੈ।
ਹਾਂਜੀ।
ਤਾਂ ਪੁਲਿਸ ਨੇ ਤੁਹਾਨੂੰ ਮਰਡਰ ਦੇ ਵਿੱਚ ਹੀ ਅਕਿਊਜ਼ ਕਰਨਾ ਵਾ, ਉਹ ਵਕੀਲ ਦਾ ਕੰਮ ਹੈ ਕਿ ਉਹਨੇ ਕਲਪੇਬਲ ਹੋਮਿਸਾਈਡ 'ਚ ਲੈ ਕੇ ਆਉਣਾ ਜਾਂ ਨਹੀਂ ਲੈ ਕੇ।
ਜੇ ਮੰਨ ਲਓ ਕਤਲ ਮੈਂ ਮੈਂ ਕਰਵਾਉਣਾ ਕਿਸੇ ਦਾ, ਕਤਲ ਕੀਤਾ ਕਿਸੇ ਨੇ ਆ, ਸਾਜ਼ਿਸ਼ ਕਰਤਾ ਮੈਂ ਆ, ਤਾਂ ਸਜ਼ਾ ਕਿਹਨੂੰ ਵੱਧ ਹੋਊਗੀ ਜਾਂ ਫਰਕ ਇੱਕੋ ਹੀ ਹੋਊਗੀ?
ਨਹੀਂ, ਇਹ ਪ੍ਰੂਵ ਹੋ ਜਵੇ ਜੇ ਪੁਲਿਸ ਦੀ ਐਵੀਡੈਂਸ, ਪੁਲਿਸ ਦੀ ਇਨਵੈਸਟੀਗੇਸ਼ਨ 'ਚ ਪ੍ਰੂਵ ਹੋ ਜਵੇ ਕਿ ਤੁਸੀਂ ਇਕੁਅਲੀ ਇਨਵੋਲਵਡ ਹੋ।
ਹਾਂਜੀ।
ਮੰਨ ਲਓ ਇਹ ਇਹ ਬੰਦਾ ਉਹਨੇ ਬੀ ਨੂੰ ਕਿਹਾ ਕਿ ਤੂੰ ਸੀ ਨੂੰ ਜਾ ਕੇ ਮਾਰ ਦੇ, ਹੁਣ ਦਿਮਾਗ ਤਾਂ ਇਹਦਾ ਹੀ ਉਹਨਾਂ ਲੱਗਿਆ, ਤਾਂ ਉਹ ਕ੍ਰਿਮੀਨਲ ਕਨਸਪੀਰੇਸੀ ਹੈ, ਜਿਹਨੂੰ ਪਹਿਲਾਂ ਇੱਕ ਸੌ ਵੀਹ ਬੀ ਕਹਿ ਦਿੰਦੇ ਸੀਗੇ ਆਪਾਂ ਸੀ ਆਰ ਪੀ ਸੀ ਦੇ ਵਿੱਚ।
ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ।
ਉਹਦੇ ਵਿੱਚ ਇਕੁਅਲੀ ਲਾਇਬਲ ਹੁੰਦਾ ਜੀ ਬੰਦਾ, ਜਿਹਨੇ ਮਾਰਿਆ ਔਰ ਜਿਹਨੇ ਉਹਨੂੰ ਯਾਨੀ ਕਿ ਘੜਿਆ ਵਾ ਸਾਜ਼ਿਸ਼ ਨੂੰ, ਉਹ ਇਕੁਅਲੀ ਲਾਇਬਲ ਹੋਣਗੇ।
ਠੀਕ ਹੈ ਜੀ। ਹਾਂਜੀ।
ਜਿਹੜੀ ਸਜ਼ਾ ਉਹਨੂੰ ਮਿਲੂਗੀ ਉਹ ਦੂਜੇ ਨੂੰ ਵੀ। ਇਕੱਲਾ ਮਰਡਰ ਦੇ ਵਿੱਚ ਨਹੀਂ, ਕੋਈ ਵੀ ਆਫੈਂਸ ਜਿਹੜਾ ਉਹਦੇ ਚ ਆਈਪੀਸੀ ਚ ਹੁਣ ਬੀਐਨਐਸ ਦੇ ਵਿੱਚ ਹੁੰਦਾ, ਉਹ ਇਕੁਅਲ ਜਿੰਨੀ ਸਜ਼ਾ ਉਹਦੀ ਬਣਦੀ ਓਨੀ ਉਹਦੀ ਬਣਦੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਹਾਂਜੀ,
ਇੱਕ ਉਮਰ ਕੈਦ ਕੀ ਹੁੰਦੀ ਆ? ਉਮਰ ਕੈਦ ਟਿਲ ਡੈਥ ਤੱਕ ਹੁੰਦੀ ਆ ਜਾਂ ਕੋਈ ਵੀਹ ਸਾਲੀ ਕਹਿੰਦੇ ਹੁੰਦੇ ਜਿੱਦਾਂ ਵੀ ਦਿਨ ਰਾਤ ਕੱਟ ਗਿਣ ਕੇ ਵੀਹ ਸਾਲੀ ਬਣ ਜਾਂਦੀ ਉਹ?
ਨਹੀਂ, ਉਮਰ ਕੈਦ ਅਦਰਵਾਈਜ਼ ਤਾਂ ਟਿਲ ਡੈਥ ਹੈ ਜੀ, ਉਮਰ ਕੈਦ ਤਾਂ ਉਮਰ ਹੁੰਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਇਹਦੇ ਚ ਦੋ ਚੀਜ਼ਾਂ ਆਉਂਦੀਆਂ ਨੇ।
ਠੀਕ ਹੈ ਜੀ।
ਹੁਣ ਇੱਕ ਪਹਿਲਾਂ ਕਨਸੈਪਟ ਸਮਝੋ ਕਿ ਕਿਸੇ ਬੰਦੇ ਤੋਂ ਕੋਈ ਜੁਰਮ ਹੋ ਗਿਆ, ਉਹਦੇ ਤੇ ਐਫ ਆਈ ਆਰ ਹੋ ਗਈ, ਉਹਦਾ ਟਰਾਇਲ ਚੱਲ ਰਿਹਾ ਵਾ।
ਹਾਂਜੀ।
ਹੁਣ ਇਹਦੇ ਤੋਂ ਪਹਿਲਾਂ ਇੱਕ ਚੀਜ਼ ਆਉਂਦੀ ਆ ਕਿ ਡਿਫਾਲਟ ਬੇਲ ਕਹਿ ਦਿੰਦੇ ਆ ਅਸੀਂ ਉਹਨੂੰ। ਡਿਫਾਲਟ ਬੇਲ ਹੁੰਦੀ ਹੈ ਕਿ ਜਦੋਂ ਕੋਈ ਬੰਦਾ ਅਰੈਸਟ ਹੁੰਦਾ, ਅਰੈਸਟ ਹੋਇਆ ਸਿਰਫ, ਜੇ ਕੋਈ ਕਸਟਡੀ ਤੋਂ ਬਾਹਰ ਹੈ ਉਹਦੇ ਤੇ ਨਹੀਂ, ਜਦੋਂ ਕੋਈ ਬੰਦਾ ਜੁਡੀਸ਼ੀਅਲ ਕਸਟਡੀ 'ਚ ਹੈ ਉਹਦੇ ਤੇ ਕੀ ਹੁੰਦਾ ਕਿ ਜਦੋਂ ਉਹਦੀ ਅਰੈਸਟ ਹੋਈ ਉਹਦੇ ਤੋਂ ਲੈ ਕੇ ਜੇ ਪੁਲਿਸ ਕੋਈ ਆਫੈਂਸ ਆ ਜਿਹੜਾ ਜਿਹਦੀ ਦਸ ਸਾਲ ਤੱਕ ਸਜ਼ਾ ਹੈ, ਉਹਦੇ 'ਚ ਸੱਠ ਦਿਨਾਂ ਦੇ ਵਿੱਚ ਵਿੱਚ ਚਾਰਜ ਸ਼ੀਟ ਫਾਈਲ ਕਰਨੀ ਹੁੰਦੀ ਹੈ ਕੋਰਟ 'ਚ।
ਠੀਕ ਹੈ। ਹਾਂਜੀ। ਹਾਂਜੀ।
ਜੇ ਦਸ ਸਾਲ ਤੋਂ ਉੱਤੇ ਵਾਲੇ ਨੇ ਤਾਂ ਉਹਨਾਂ 'ਚ ਨੱਬੇ ਦਿਨਾਂ ਦੇ ਵਿੱਚ ਵਿੱਚ ਚਾਰਜ ਸ਼ੀਟ ਫਾਈਲ ਕਰਨੀ।
ਠੀਕ ਹੈ ਜੀ।
ਜੇ ਪੁਲਿਸ ਉਹਦੀ ਅਰੈਸਟ ਤੋਂ ਲੈ ਕੇ ਸੱਠ ਦਿਨ ਜਾਂ ਨੱਬੇ ਦਿਨਾਂ ਦੇ ਵਿੱਚ ਨਹੀਂ ਫਾਈਲ ਕਰਦੇ ਤਾਂ ਉਹਨੂੰ ਡਿਫਾਲਟ ਬੇਲ ਮਿਲ ਜਾਂਦੀ ਹੈ।
ਠੀਕ ਹੈ ਜੀ।
ਦੂਜਾ ਇਹਦੇ 'ਚ ਹੁੰਦਾ ਵਾ ਕੋਈ ਬੰਦਾ ਜਿਵੇਂ ਮੰਨ ਲਓ ਕੋਈ ਗ੍ਰੀਵੀਅਸ ਆਫੈਂਸ ਹੈ, ਹੁਣ ਉਸ ਆਫੈਂਸ ਦੀ ਜਿੰਨੀ ਮੈਕਸਿਮਮ ਸਜ਼ਾ, ਫੋਰ ਐਗਜ਼ਾਮਪਲ ਮੈਕਸਿਮਮ ਸਜ਼ਾ ਦਸ ਸਾਲ ਹੈ, ਤਾਂ ਜੇ ਉਹ ਬੰਦਾ ਪੰਜ ਸਾਲ ਅੰਦਰ ਲਾ ਚੁੱਕਿਆ ਆਲਰੇਡੀ ਤੇ ਉਹਦਾ ਹਜੇ ਟਰਾਇਲ ਚੱਲ ਰਿਹਾ ਹੈ ਜਾਂ ਉਹ ਕਿਸੇ ਕਾਰਨ ਕਰਕੇ ਅੱਗੇ ਨਹੀਂ ਵੱਧ ਸਕਿਆ ਟਰਾਇਲ, ਤਾਂ ਉਹਨੂੰ ਅੱਧੀ ਸਜ਼ਾ ਜਦੋਂ ਉਹਦੀ ਹੋ ਚੁੱਕੀ ਆ, ਅੱਧੀ ਤੋਂ ਵੱਧ, ਤਾਂ ਉਹਨੂੰ ਪਰਸਨਲ ਬੌਂਡ ਤੇ ਛੱਡ ਦਿੰਦੇ ਨੇ।
ਹਾਂਜੀ। ਹਾਂਜੀ।
ਇਹ ਲਾਅ ਹੈ। ਇਹਦੇ 'ਚ ਡੈਥ ਜਿਹੜੇ ਕੇਸਿਸ ਪਹਿਲਾਂ ਆਈਪੀਸੀ ਦੇ ਵਿੱਚ ਸੀ, ਪਹਿਲਾਂ ਸੌਰੀ ਸੀਆਰਪੀਸੀ ਦੇ ਵਿੱਚ ਸੀਗਾ ਕਿ ਜਿਹੜੇ ਕੇਸਿਸ ਡੈਥ ਨਾਲ ਪਨਿਸ਼ਡ ਨੇ, ਜਿਨ੍ਹਾਂ ਦੀ ਪਨਿਸ਼ਮੈਂਟ ਡੈਥ ਹੈ, ਉਹਦੇ ਵਿੱਚ ਨਹੀਂ ਹੁੰਦਾ ਸੀ।
ਹਾਂਜੀ।
ਪਰ ਹੁਣ ਨਵਾਂ ਵੀ ਐਡ ਹੋ ਗਿਆ ਕਿ ਜਿਹਦੇ ਲਾਈਫ ਇੰਪ੍ਰਿਜ਼ਨਮੈਂਟ ਵੀ ਡੈਥ ਐਡ ਹੋ ਗਈ, ਤਾਂ ਉਮਰ ਜਿਹਨੂੰ ਕਹਿ ਦਿੰਦੇ ਆ, ਐਂਡ ਦੂਜਾ ਕਿਸੇ ਤੇ ਮਲਟੀਪਲ ਐਫ ਆਈ ਆਰਸ ਨੇ, ਉਹ ਵੀ ਐਡ ਹੋ ਗਿਆ ਕਿ ਉਹਨੂੰ ਇਹਦੇ 'ਚ ਮਾਫੀ ਨਹੀਂ ਮਿਲੂਗੀ, ਸਿਰਫ ਉਸ ਬੰਦੇ ਨੂੰ ਮਿਲੂਗੀ ਜਿਹੜਾ ਡੈਥ, ਲਾਈਫ ਇੰਪ੍ਰਿਜ਼ਨਮੈਂਟ ਜਾਂ ਮਲਟੀਪਲ ਐਫ ਆਈ ਆਰਸ ਤੋਂ ਬਿਨਾਂ ਉਹਦੀ ਜਦੋਂ ਅੱਧੀ ਸਜ਼ਾ ਉਹ ਆਲਰੇਡੀ ਕੱਟ ਚੁੱਕਿਆ ਤਾਂ ਉਹਨੂੰ ਪਰਸਨਲ ਬੌਂਡ ਤੇ ਛੱਡ ਦਿੱਤਾ ਜਾਊ।
ਹਾਂਜੀ। ਠੀਕ ਹੈ ਜੀ। ਹਾਂਜੀ।
ਹੁਣ ਜਿਹੜੀ ਤਾ ਉਮਰ ਸਜ਼ਾ ਦੀ ਤੁਸੀਂ ਗੱਲ ਕੀਤੀ ਹੈ, ਇੱਕ ਜਨਰਲ ਲੋਕਾਂ ਦੇ ਵਿੱਚ ਭਰਮ ਹੈ ਕਿ ਚੌਦਾਂ ਸਾਲੀ ਹੁੰਦੀ ਹੈ ਜਾਂ ਵੀਹ ਸਾਲੀ ਹੁੰਦੀ ਹੈ।
ਹਾਂਜੀ। ਹਾਂਜੀ। ਵੀਹ ਸਾਲੀ ਹੁੰਦੀ ਹੈ।
ਵੀਹ ਸਾਲੀ ਇਹ ਤਾਂ ਗਿਣੀ ਜਾਂਦੀ ਸੀ ਕਿ ਜੇ ਕੋਈ ਆਫੈਂਸ ਹੈ ਜਿਹੜਾ ਲਾਈਫ ਇੰਪ੍ਰਿਜ਼ਨਮੈਂਟ ਨਾਲ ਪਨਿਸ਼ੇਬਲ ਹੈ, ਜੇ ਉਹਦੇ ਵਿੱਚ ਬੰਦੇ ਨੇ ਦਸ ਸਾਲ ਕੱਟ ਲਏ ਨਾ, ਤਾਂ ਉਹਨੂੰ ਉਹਦੇ ਤੋਂ ਬਾਅਦ ਯਾਨੀ ਕਿ ਉਹਦੀ ਪਰਸਨਲ ਬੌਂਡ ਤੇ ਰਿਲੀਜ਼ ਕੀਤਾ ਜਾ ਸਕਦਾ।
ਹਾਂਜੀ। ਠੀਕ ਹੈ ਜੀ।
ਤੇ ਚੌਦਾਂ ਸਾਲੀ ਇਹ ਤਾਂ ਗਿਣੀ ਜਾਂਦੀ ਸੀ। ਵੈਸੇ ਚੌਦਾਂ ਸਾਲ ਦਾ ਪੀਰੀਅਡ ਹੁੰਦਾ ਹੈ ਕਿ ਜੇ ਬੰਦੇ ਦਾ ਕੋਈ ਬਿਹੇਵੀਅਰ ਗੁੱਡ ਹੈ, ਚੌਦਾਂ ਸਾਲ ਤੋਂ ਬਾਅਦ ਮਾਫ ਕੀਤੀ ਜਾ ਸਕਦੀ ਹੈ ਸਜ਼ਾ, ਉਹਨੂੰ ਛੱਡਿਆ ਜਾ ਸਕਦਾ ਵਾ।
ਠੀਕ ਹੈ ਜੀ।
ਇਹ ਚੌਦਾਂ ਸਾਲ ਇਸ ਲਈ ਗਿਣਿਆ ਜਾਂਦੇ। ਪਰ ਹੁਣ ਜਦੋਂ ਨਵਾਂ ਬੀ ਐਨ ਐਸ ਐਸ ਦੇ ਵਿੱਚ ਆ ਗਿਆ ਕਿ ਲਾਈਫ ਇੰਪ੍ਰਿਜ਼ਨਮੈਂਟ ਵਾਲੇ ਨੂੰ ਤਾਂ ਕੋਈ ਕੰਸੈਸ਼ਨ ਹੈ ਹੀ ਨਹੀਂ ਇਸ ਚੀਜ਼ ਤੇ ਕਿ ਉਹਨੂੰ ਨਹੀਂ ਛੱਡਿਆ ਜਾਊਗਾ, ਤਾਂ ਵੀਹ ਸਾਲ ਵਾਲਾ ਕਨਸੈਪਟ ਤਾਂ ਖਤਮ ਹੋ ਗਿਆ।
ਹਾਂਜੀ।
ਚੌਦਾਂ ਸਾਲ ਦਾ ਕਨਸੈਪਟ ਇਹੀ ਹੈ ਕਿ ਉਸ ਤੋਂ ਬਾਅਦ ਉਹਨੂੰ ਛੱਡਿਆ ਜਾ ਸਕਦਾ ਵਾ, ਉਹਦੇ ਗੁੱਡ ਬਿਹੇਵੀਅਰ, ਬਹੁਤ ਬਹੁਤ ਫੈਕਟਰਸ ਹੁੰਦੇ ਨੇ, ਉਹ ਮੈਨੂਅਲਸ ਦੇ ਵਿੱਚ ਪੜ੍ਹ ਕੇ ਉਸ ਤੋਂ ਬਾਅਦ।
ਠੀਕ ਠੀਕ ਹੈ ਜੀ।
ਹਾਂਜੀ।
ਇਹਨਾਂ ਧਾਰਾਵਾਂ ਦੇ ਵਿੱਚ ਔਰਤਾਂ ਤੇ ਮਰਦਾਂ 'ਚ ਕੋਈ ਫਰਕ ਹੁੰਦਾ ਵਾ ਜਾਂ ਸੇਮ ਟੂ ਸੇਮ ਲੱਗਦੀਆਂ ਨੇ?
ਨਹੀਂ, ਜਦੋਂ ਕੋਈ ਆਫੈਂਡਰ ਹੈ ਤਾਂ ਉਹਦੇ 'ਚ ਫਰਕ ਹੋਊਗਾ। ਸੌਰੀ, ਜਦੋਂ ਕੋਈ ਆਫੈਂਡਰ ਔਰਤ ਜਾਂ ਮਰਦ ਹੈ, ਕੋਈ ਜਿਸ ਨੇ ਕਤਲ ਕੀਤਾ, ਤਾਂ ਉਹ ਸੇਮ ਹੀ ਰਹਿੰਦੀਆਂ ਨੇ।
ਹਾਂਜੀ।
ਪਰ generally courts gravity of offence ਜਦੋਂ ਸਜ਼ਾ ਦਾ ਟਾਈਮ ਆਉਂਦਾ ਉਦੋਂ ਥੋੜਾ ਡਿਫਰੈਂਸ ਕਰ ਲੈਂਦੇ ਆ।
ਠੀਕ ਹੈ।
ਕੁਝ ਧਾਰਾਵਾਂ ਨੇ ਜਿਵੇਂ ਜਿਹੜੀਆਂ ਹੈ ਹੀ ਸਿਰਫ ਔਰਤਾਂ ਦੇ ਅਗੇਂਸਟ ਨੇ, ਉਹ ਜੈਂਡਰ ਨਿਊਟਰਲ ਨਹੀਂ ਹੈਗੀਆਂ।
ਠੀਕ ਹੈ।
ਹੁਣ ਅਸੀਂ ਦੇਖਦੇ ਹਾਂ ਕਰੂਐਲਿਟੀ ਆ ਚਾਰ ਸੌ ਅਠਾਨਵੇਂ, ਮੈਟਰੀਮੋਨੀਅਲ ਡਿਸਪਿਊਟਸ ਤੇ ਬੇਸਿਕਲੀ ਹੁੰਦੀ ਆ। ਹੁਣ ਆਈਪੀ ਆਈਪੀਸੀ ਦੇ ਵਿੱਚ ਸੀਗੀ ਉਹ ਚਾਰ ਸੌ ਅਠਾਨਵੇਂ, ਉਹ ਸਿਰਫ ਤੇ ਸਿਰਫ ਅਗੇਂਸਟ ਵੂਮਨ ਆ।
ਹਾਂਜੀ।
ਉਹਦੇ 'ਚ ਅਕਿਊਜ਼ਡ ਲੇਡੀਜ਼ ਜਾਂ ਜੈਂਟਸ ਦੋਨੋਂ ਹੋ ਸਕਦੇ ਨੇ, ਬਟ ਉਹ ਹੁੰਦੀ ਉਹਦੇ ਚ ਵਿਕਟਿਮ ਵੂਮਨ ਹੀ ਹੈ।
ਹਾਂਜੀ।
ਰੇਪ ਹੈ, ਉਹ ਚ ਵਿਕਟਿਮ ਸਿਰਫ ਵੂਮਨ ਹੈ। ਬਹੁਤ ਸਾਰੀਆਂ ਰੇਪ ਦੇ ਵਿੱਚ ਨੇ, ਸੈਕਸ਼ੂਅਲ ਹਰਾਸਮੈਂਟ ਐਂਡ ਆਲ, ਉਹ ਉਹਦੇ ਚ ਸਿਰਫ ਮੇਲਸ ਦੇ ਅਗੇਂਸਟ ਤੁਸੀਂ ਪ੍ਰੋਸੀਡ ਕਰ ਸਕਦੇ ਹੋ, ਵੂਮਨ ਦੇ ਅਗੇਂਸਟ ਨਹੀਂ ਆਉਂਦੀਆਂ ਹੈਗੀਆਂ।
ਠੀਕ ਹੈ।
ਸੋ ਕਈ ਥਾਵਾਂ ਦੇ ਉੱਤੇ ਆ ਕੇ ਡਿਫਰੈਂਸ਼ੀਏਟ ਕੀਤਾ ਜਾਂਦਾ ਵਾ ਇਹਨਾਂ ਲਾਜ਼ ਦੇ ਵਿੱਚ।
ਠੀਕ ਹੈ। ਠੀਕ ਹੈ।
ਜੀ।
ਧੰਨਵਾਦ ਬਾਈ ਜੀ, ਤੁਸੀਂ ਸਾਨੂੰ ਟਾਈਮ ਦਿੱਤਾ।
ਸਤਿ ਸ਼੍ਰੀ ਅਕਾਲ ਜੀ ਸਰ, ਧੰਨਵਾਦ।
ਇਹ ਸਨ ਸਾਡੇ ਨਾਲ ਮੌਜੂਦ ਐਡਵੋਕੇਟ ਜਸਮਨ ਸਿੰਘ ਗਿੱਲ। ਗੱਲਬਾਤ ਕੀਤੀ ਹੈ, ਜਾਣਿਆ ਅਪਰਾਧਿਕ ਧਾਰਾਵਾਂ ਬਾਰੇ। ਅਜਿਹੀਆਂ ਹੋਰ ਇੰਟਰਵਿਊਆਂ ਦੇਖਣ ਲਈ ਸਾਡੇ ਚੈਨਲ ਨੂੰ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।